ਯੁੱਧ ਨਸ਼ੇ ਵਿਰੁੱਧ ਹੈ, ਫ਼ਤਹਿਗੜ੍ਹ ਸਾਹਿਬ ਪਹੁੰਚੇ ਹਾਂ ਜੀ। ਇਹਦੇ ਵਿੱਚ ਅਸੀਂ ਜਿਹੜੇ ਦੋ ਸਭ ਤੋਂ ਜ਼ਿਆਦਾ ਇੰਪੋਰਟੈਂਟ ਜਿਹੜਾ ਹੈਗਾ ਸਾਡਾ ਯੁੱਧ ਨਸ਼ੇ ਵਿਰੁੱਧ, ਉਹਦੇ ਵਿੱਚ ਅਸੀਂ ਦੇਖ ਰਹੇ ਹਾਂ ਜੀ ਕਿੱਥੇ ਕਿੱਥੇ ਉਹਨਾਂ ਦੇ ਹੌਟਸਪੌਟ ਹੈਗੇ ਆ, ਕਿ ਐਡੀਸ਼ਨਲ ਆਪਾਂ ਨੂੰ ਕਿਤੇ ਵੀ ਜਿਹੜੇ ਹੈਗੇ ਆ ਓਟ ਸੈਂਟਰ ਖੋਲ੍ਹਣ ਦੀ ਜਾਂ ਹੋਰ ਕੋਈ ਟਰੀਟਮੈਂਟ ਸੈਂਟਰ ਖੋਲ੍ਹਣ ਦੀ ਜਾਂ ਡੀ ਐਡਿਕਸ਼ਨ। ਪਲੱਸ ਜਿਹੜਾ ਅਸੀਂ ਇਹਦੇ ਵਿੱਚ ਇਹ ਕਰ ਰਹੇ ਹਾਂ ਜੀ ਕਿ ਸਾਡੀਆਂ ਜਿਹੜੀਆਂ ਜੇਲ੍ਹਾਂ ਹੈਗੀਆਂ ਓਵਰਕਰਾਊਡਡ ਹੈ, ਉਹਦੇ ਵਿੱਚ ਜਿਵੇਂ ਪੰਜਾਬ ਦੇ ਵਿੱਚ 26,000 ਦੀ ਕਪੈਸਿਟੀ ਦੇ ਅਗੇਂਸਟ 34,000 ਹੈ, ਤੇ ਉਹਨਾਂ ਨੂੰ ਡੀਕੰਜੈਸਟ ਕਰਨ ਲਈ ਅਸੀਂ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਦੇ ਬੈੱਡਸ ਵਧਾ ਰਹੇ ਹਾਂ। ਪਹਿਲਾਂ ਫ਼ਤਹਿਗੜ੍ਹ ਸਾਹਿਬ 'ਚ 215 ਸੀਗਾ, ਹੁਣ 200 ਐਡੀਸ਼ਨਲ ਬੈੱਡਸ ਅਸੀਂ ਕ੍ਰੀਏਟ ਕੀਤੇ ਆ ਜੀ, ਜਿਹੜੇ ਕਿ ਪ੍ਰਾਈਵੇਟ ਇੰਸਟੀਚਿਊਟਸ ਨਾਲ ਕੋਲੈਬੋਰੇਟ ਕਰ ਰਹੇ ਹਾਂ ਅਸੀਂ, ਚਾਹੇ ਮੋਹਾਲੀ ਨਰਸਿੰਗ ਕਾਲਜ ਆ ਜਾਂ ਦਸ਼ਮੇਸ਼ ਜਿਹੜਾ ਕਾਲਜ ਹੈਗਾ ਜੀ, ਕਾਲਜ ਆਫ ਨਰਸਿੰਗ, ਔਰ ਇੱਕ ਰਿਮਟ ਦੇ ਵਿੱਚ 50 ਬੈੱਡ ਹੈਗੇ ਆ ਜੀ। 200 ਬੈੱਡ ਦੀ ਕਪੈਸਿਟੀ ਵਧਾਈ ਹੈ ਜੀ, ਆਲਮੋਸਟ ਦੁੱਗਣੀ ਕਰਤੀ ਆ। ਉਹਦੇ ਨਾਲ ਇੱਕ ਤਾਂ ਜੇਲ੍ਹਾਂ ਡੀਕੰਜੈਸਟ ਹੋਣਗੀਆਂ ਜੀ, ਪੁਲਿਸ ਦਾ ਕੰਮ ਘਟੇਗਾ ਔਰ ਇਹ ਸਹੀ ਅਪਰੋਚ ਹੈ ਜੀ ਜਿਹੜੀ, ਕਿਉਂਕਿ ਜਿਹੜੀ ਐਡਿਕਸ਼ਨ ਹੈ ਇੱਕ ਮੈਂਟਲ ਹੈਲਥ ਇਸ਼ੂ ਹੈ, ਸਾਈਕੋਲੋਜੀਕਲ ਇਸ਼ੂ ਹੈ। ਇਹਦੇ 'ਚ ਅਕਸਰ ਜਿਹੜਾ ਹੈਗਾ, ਜਿਹੜਾ ਡਰੱਗ ਐਡਿਕਟ ਹੁੰਦਾ, ਉਹਦੇ 'ਚ ਕੋਈ ਨਾ ਕੋਈ ਅੰਡਰਲਾਈਂਗ ਜਿਹੜਾ ਹੈਗਾ ਸਾਈਕੋਲੋਜੀਕਲ ਡਿਸਆਰਡਰ ਹੁੰਦਾ, ਫੈਮਿਲੀ ਪੈਥੋਲੋਜੀ ਹੁੰਦੀ ਹੈ। ਸੋ ਇਹ ਨਵੀਂ ਜਿਹੜੀ ਅਪਰੋਚ ਹੈ, ਉਹਦੇ ਵਿੱਚ ਹੈਗਾ ਕਿ ਉਹਨਾਂ ਨੂੰ ਜੇਲ੍ਹਾਂ 'ਚ ਨਾ ਭੇਜ ਕੇ ਉਹਨੂੰ ਡੀਕ੍ਰਿਮੀਨਲਾਈਜ਼ ਕਰਕੇ ਉਹਨਾਂ ਨੂੰ ਜਿਹੜਾ ਟਰੀਟਮੈਂਟ ਸੈਂਟਰ ਦੇ ਵਿੱਚ ਜਿਹੜੇ ਕੰਜ਼ੰਪਸ਼ਨ ਕੁਆਂਟੀਟੀ ਵਾਲੇ ਆ, ਉਹਨਾਂ ਨੂੰ ਸਾਰਿਆਂ ਨੂੰ ਜਿਹੜੇ ਹੈਗੇ, ਜਿਹੜੇ ਮਰੀਜ਼ ਆ, ਉਹਨਾਂ ਨੂੰ ਟਰੀਟਮੈਂਟ ਸੈਂਟਰ 'ਚ ਭੇਜਿਆ ਜਾਵੇ, ਰਿਫਾਰਮਿਸਟ ਜਸਟਿਸ ਕੀਤਾ ਜਾਵੇ ਤੇ ਜਿਹੜੇ ਬੰਦੇ ਸਮਗਲਰ ਹੈਗੇ ਆ, ਉਹਨਾਂ ਵਾਸਤੇ ਜਿਹੜੀਆਂ ਹੈਗੀਆਂ ਜੇਲ੍ਹਾਂ ਉਹਨਾਂ ਵਾਸਤੇ ਹੋਣਗੀਆਂ ਤੇ ਉਹਨਾਂ ਦੇ ਜਿਹੜਾ ਸਖਤ ਤੋਂ ਸਖਤ ਐਕਸ਼ਨ ਹੈ ਪੁਲਿਸ ਕਰ ਰਹੀ ਹੈ ਔਰ ਕਰੇਗੀ। ਇਹਦੇ ਨਾਲ ਨਾਲ ਅਸੀਂ ਜਿਹੜੀ ਸਕਿੱਲ ਡਿਵੈਲਪਮੈਂਟ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ, ਔਰ ਬੱਚਿਆਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਉਹਨਾਂ ਨੂੰ ਕੰਮ ਤੇ ਲਾਵਾਂਗੇ। ਅੱਜ ਜਿਹੜੀ ਸਾਡੀ ਮੀਟਿੰਗ ਸੀ, ਇਹਦੇ ਨਾਲ ਡਿਪਟੀ ਕਮਿਸ਼ਨਰ ਔਰ ਐਸਐਸਪੀ ਔਰ ਸਾਡੇ ਸਿਵਲ ਸਰਜਨ ਔਰ ਸਾਡੇ ਮਾਨਯੋਗ ਐਮਐਲਏ ਸਾਹਿਬ ਮੇਰੇ ਨਾਲ ਬੈਠੇ ਆ ਜੀ, ਰਾਏ ਸਾਹਿਬ। ਇਹ ਸਾਰੀ ਇੱਕ ਜਿਹੜੀ ਸਾਡੀ ਟੀਮ ਹੈ ਜਿਹੜੀ ਪੰਜਾਬ ਸਰਕਾਰ ਦੀ, ਰਾਏ ਸਾਹਿਬ ਦੀ ਓਵਰਆਲ ਗਾਈਡੈਂਸ ਦੇ ਵਿੱਚ ਜ਼ਿਲ੍ਹੇ ਦੇ ਲੈਵਲ ਦੇ ਉੱਤੇ ਇਹ ਯੁੱਧ ਨਸ਼ੇ ਵਿਰੁੱਧ ਜਿਹੜਾ ਹੈਗਾ ਇਹ ਪੂਰਾ ਚੱਲ ਰਿਹਾ ਹੈਗਾ। ਤੇ ਅਸੀਂ ਜਿਹੜਾ ਹੈਗਾ ਵਾ, ਸਾਨੂੰ ਪੂਰੀ ਉਮੀਦ ਹੈ ਜੀ ਕਿ ਲੋਕਾਂ ਦਾ ਸਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ, ਮਾਂ-ਬਾਪ ਅੱਗੇ ਆ ਰਹੇ ਆ ਔਰ ਜਿਹੜੇ ਨਸ਼ਾ ਤਸਕਰ ਸੀਗੇ ਉਹ ਮਤਲਬ ਪੰਜਾਬ ਨੂੰ ਛੱਡ ਕੇ ਭੱਜ ਰਹੇ ਆ ਔਰ ਜਿਹੜੇ ਬੱਚੇ ਹੈਗੇ ਆ, ਯੂਥ ਜਿਹੜਾ ਹੈਗਾ ਉਹ ਅੱਗੇ ਆ ਰਿਹਾ। ਤੇ ਇਸ ਤੋਂ ਸਿਵਾਏ ਅਸੀਂ ਸਪੋਰਟ ਗਰੁੱਪ ਜਿਹੜਾ ਹੈਗਾ ਨਾਰਕੋਟਿਕ ਅਨੋਨਿਮਸ, ਅਲਕੋਹਲਿਕ ਅਨੋਨਿਮਸ, ਉਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਬਣਾ ਰਹੇ ਹਾਂ। ਕਮਿਊਨਿਟੀ ਲੈਵਲ ਦੇ ਉੱਤੇ community participation, skill development, decriminalise, ਸੋ ਇਹ ਕਰਕੇ ਅਸੀਂ ਜਿਹੜਾ ਹੈਗਾ ਸਾਨੂੰ ਬਹੁਤ ਅੱਛੀ ਜਿਹੜੀ ਹੈਗੀ ਆ ਉਹ ਫੀਡਬੈਕ ਮਿਲ ਰਹੀ ਆ, ਸਪੋਰਟ ਮਿਲ ਰਹੀ ਆ ਕਮਿਊਨਿਟੀ ਦੀ। ਤੇ ਸਾਨੂੰ ਉਮੀਦ ਹੈ ਕਿ ਅਸੀਂ ਆਉਣ ਵਾਲੇ ਜਿਹੜਾ 1-2 ਮਹੀਨੇ ਦੇ ਵਿੱਚ ਜਿਹੜਾ ਹੈਗਾ ਇਹ ਸਾਰਾ ਜਿਹੜਾ ਸਿਸਟਮ ਹੈ ਉਹਨੂੰ ਚੁਸਤ ਦਰੁਸਤ ਕਰਕੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਲੱਕ ਆਲਰੇਡੀ ਟੁੱਟ ਗਿਆ ਹੈਗਾ, ਇਹਨੂੰ ਅਸੀਂ ਬਿਲਕੁਲ ਜਿਹੜਾ ਹੈਗਾ ਟਰੈਕ ਦੇ ਉੱਤੇ ਲਿਆਵਾਂਗੇ। ਤੇ ਦੂਜਾ ਸਾਡਾ ਹੈਗਾ ਜੀ, ਹੁਣ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਬਾਰਿਸ਼, ਬਰਸਾਤ ਜਿਹੜਾ ਅੱਗੇ ਮੌਸਮ ਆਉਣਾ ਹੈਗਾ, ਇਹਦੇ ਵਾਸਤੇ ਅਸੀਂ ਵੈਕਟਰ ਬੋਰਨ ਤੇ ਵਾਟਰ ਬੋਰਨ ਡਿਜ਼ੀਜ਼ਸ, ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਡੈਂਗੀ, ਚਿਕਨਗੁਨੀਆ, ਮਲੇਰੀਆ ਔਰ ਡਾਇਰੀਅਲ ਡਿਜ਼ੀਜ਼ਸ, ਕੋਲਰਾ ਔਰ ਇਸ ਤੋਂ ਸਿਵਾਏ ਜਿਹੜਾ ਤੁਹਾਡਾ ਹੈਪੇਟਾਈਟਸ ਏ, ਇਹ ਬਿਮਾਰੀਆਂ ਦੀ ਭਰਮਾਰ ਹੋ ਜਾਂਦੀ ਆ ਬਰਸਾਤ ਦੇ ਵਿੱਚ ਜਦੋਂ ਬਾਰਿਸ਼ਾਂ ਹੁੰਦੀਆਂ। ਤੇ ਪਿਛਲੀ ਵਾਰੀ ਅਸੀਂ 50% ਰਿਡਕਸ਼ਨ ਕੀਤੀ ਸੀ। ਇਹਦੇ ਵਿੱਚ ਅਸੀਂ ਜਿਹੜੀ ਨਵੀਂ ਸਾਡੀ ਅਪਰੋਚ ਹੈ, ਉਹ ਡਰੱਗਸ ਵਾਸਤੇ ਵੀ ਔਰ ਜਿਹੜੀਆਂ ਵੈਕਟਰ ਬੋਰਨ ਤੇ ਵਾਟਰ ਬੋਰਨ ਡਿਜ਼ੀਜ਼, ਇਹਨਾਂ ਵਾਸਤੇ ਵੀ ਮਲਟੀ ਸੈਕਟੋਰਲ ਕੋਆਰਡੀਨੇਸ਼ਨ ਕਮੇਟੀਆਂ ਬਣਾਈਆਂ ਜ਼ਿਲ੍ਹੇ ਲੈਵਲ ਦੇ ਉੱਤੇ ਜੀ। ਇਹਦੇ ਵਾਸਤੇ ਵੀ ਐਜੂਕੇਸ਼ਨ ਡਿਪਾਰਟਮੈਂਟ ਦਾ ਵੀ ਬਹੁਤ ਅੱਛਾ ਰੋਲ ਰਹੇਗਾ ਜੀ, water supply, sanitation, urban local bodies ਤੇ ਜਿਹੜਾ ਰੂਰਲ ਡਿਵੈਲਪਮੈਂਟ ਐਂਡ ਪੰਚਾਇਤ, ਇਹ ਸਾਰੇ ਮਹਿਕਮੇ ਜਿਹੜੇ ਹੈਗੇ ਆ, ਇਹ ਮਿਲ ਕੇ ਕੰਮ ਕਰ ਰਹੇ ਆ। ਉਹਦੇ ਨਾਲ ਪਾਣੀ ਦੀ ਟੈਸਟਿੰਗ ਕਰਨੀ ਹੈ ਔਰ ਬੱਚਿਆਂ ਦੀ ਐਜੂਕੇਸ਼ਨ ਕਰਨੀ ਹੈ। ਜਿੰਨੇ ਸਾਡੇ ਨਰਸਿੰਗ ਦੇ ਸਟੂਡੈਂਟਸ ਆ, ਚਾਰ ਨਰਸਿੰਗ ਕਾਲਜ ਇੱਥੇ ਆਉਂਦੇ ਆ, ਉਹਨਾਂ ਸਾਰਿਆਂ ਬੱਚਿਆਂ ਦੀ ਔਰ ਉਹਨਾਂ ਦੇ ਟੀਚਰਸ ਦੀ ਟ੍ਰੇਨਿੰਗ ਹੋ ਚੁੱਕੀ ਆ ਜਿਹੜਾ ਲਾਰਵਾ ਦੀ ਆਇਡੈਂਟੀਫਿਕੇਸ਼ਨ ਦੇ ਵਿੱਚ। ਔਰ ਇਸੇ ਤਰ੍ਹਾਂ ਜਿਹੜੇ ਅਸੀਂ ਸਾਰੇ ਟੀਚਰਸ ਹੈਗੇ ਆ, ਆਂਗਨਵਾੜੀ ਵਰਕਰ, ਆਸ਼ਾ ਵਰਕਰ, ਉਹਨਾਂ ਦੀ ਟ੍ਰੇਨਿੰਗ ਕਰਕੇ ਤਾਂ ਕਿ ਅਸੀਂ ਜਿਹੜਾ ਹੈਗਾ ਉਹਨੂੰ ਪ੍ਰਾਇਮਰੀ ਜਿਹੜੀ ਪ੍ਰੀਵੈਂਸ਼ਨ ਹੈ ਉਹਦੀ, ਤਾਂ ਕਿ ਉਹ ਡੈਂਗੀ ਹੋਵੇ ਹੀ ਨਾ, ਉਹਦਾ ਮੱਛਰ ਦੀ ਬਰੀਡਿੰਗ ਨੂੰ ਚੈੱਕ ਕਰ ਲਈਏ ਆਪਾਂ। ਤੇ ਇਹਦੇ ਨਾਲ 50% ਰਿਡਕਸ਼ਨ ਸੀ। ਇਸ ਵਾਰੀ ਮੇਰਾ ਟਾਰਗੇਟ 80% ਰਿਡਕਸ਼ਨ ਹੈ। 21 ਅਪ੍ਰੈਲ ਤੋਂ ਸਾਡੇ ਬਰੀਡਿੰਗ ਚੈੱਕਰ 300 ਜਿਹੜੇ ਹਾਇਰ ਕਰਦੇ ਆ, ਉਹ ਵੀ ਆ ਜਾਣਗੇ। ਫਿਰ ਅੱਗੇ ਫੇਜ਼ਡ ਮੈਨਰ 'ਚ ਹੋਰ ਲੋੜ ਪੈਗੀ ਤਾਂ ਹੋਰ ਰੱਖਾਂਗੇ। ਔਰ ਉਹਨਾਂ ਦੇ ਨਾਲ ਅਸੀਂ ਕੀ ਆ ਕਿ ਅਸੀਂ ਬਰੀਡਿੰਗ ਚੈੱਕ ਕਰਕੇ ਡੈਂਗੀ ਦੇ ਕੇਸਸ, ਉਹਦੇ ਨਾਲ ਨਾ ਜਦੋਂ ਕਿਸੇ ਨੂੰ ਡੈਂਗੂ ਹੋ ਜਾਂਦਾ ਤੇ ਜੇ ਹੈਮਰੇਜਿਕ ਡੈਂਗੂ ਹੋ ਜਾਏ ਤਾਂ ਜਾਨ ਨੂੰ ਖਤਰਾ ਹੋ ਜਾਂਦਾ। ਕਈ ਸੈਲੀਬ੍ਰਿਟੀਜ਼ ਦੀ ਡੈਥ ਡੈਂਗੀ ਕਰਕੇ ਹੋਈ ਆ। ਤੇ ਉਹਦੇ ਨਾਲ ਸਾਨੂੰ ਜਿਹੜਾ ਹੈਗਾ ਇਹ ਬਹੁਤ ਕਾਸਟ ਇਫੈਕਟਿਵ ਵੀ ਹੈ, ਸਸਤੀ ਵੀ ਪੈਂਦੀ ਹੈ ਔਰ ਇਹਦੇ ਨਾਲ ਜਿਹੜਾ ਡਿਜ਼ੀਜ਼ ਬਰਡਨ ਘੱਟ ਹੁੰਦਾ ਔਰ ਗਵਰਨਮੈਂਟ ਨੂੰ ਵੀ ਔਰ ਲੋਕਾਂ ਨੂੰ ਵੀ, ਆਮ ਬੰਦਿਆਂ ਨੂੰ ਬਹੁਤ ਰਾਹਤ ਮਿਲਦੀ ਹੈ। ਇਹਦੇ ਨਾਲ ਨੇਚਰਲੀ ਜੇ ਬੰਦੇ ਸਾਡੇ ਬਿਮਾਰ ਘੱਟ ਹੋਣਗੇ ਤਾਂ ਉਹ ਕੰਮ ਜ਼ਿਆਦਾ ਕਰਨਗੇ, ਪ੍ਰੋਡਕਟਿਵਿਟੀ ਵੀ ਵੱਧਦੀ ਆ। ਸੋ ਇਹ ਦੋ ਮੰਤਵ ਲੈ ਕੇ ਮੈਂ ਸਾਰੇ ਪੰਜਾਬ ਦਾ ਦੌਰਾ ਕਰ ਰਿਹਾ ਜੀ, ਇੱਕ ਯੁੱਧ ਨਸ਼ੇ ਵਿਰੁੱਧ ਵਿੱਚ ਹਾਰਮ ਰਿਡਕਸ਼ਨ, ਸਟਿਗਮਾ ਰਿਡਕਸ਼ਨ ਔਰ ਉਹਨਾਂ ਦੀ ਜਿਹੜੀ ਹੈਗੀ ਆ ਡੀ ਐਡਿਕਸ਼ਨ ਐਂਡ ਰੀਹੈਬਿਲਿਟੇਸ਼ਨ, ਔਰ ਦੂਜਾ ਜਿਹੜਾ ਹੈਗਾ ਜੀ ਉਹ ਵੈਕਟਰ ਬੋਰਨ ਤੇ ਵਾਟਰ ਬੋਰਨ ਡਿਜ਼ੀਜ਼ਸ ਦੇ ਇਫੈਕਟਿਵ ਕੰਟਰੋਲ ਵਾਸਤੇ ਜ਼ਿਲ੍ਹਾ ਲੈਵਲ ਦੇ ਉੱਤੇ ਕੋਆਰਡੀਨੇਸ਼ਨ ਕਮੇਟੀਆਂ ਦੀਆਂ ਮੀਟਿੰਗ ਕਰਕੇ ਉਹ ਅਸੀਂ ਇਹਦੀ ਸ਼ੁਰੂਆਤ ਕਰ ਰਹੇ ਹਾਂ ਜੀ।
ਸਰ, ਕਿੰਨਾ ਕੁ?